ہاں جی دوستو، ਗਰਮੀ ਦਾ ਤੇ ਤੁਹਾਨੂੰ ਪਤਾ ਈ ਆ ਵੀ ਕਿੰਨੀ ਪੈਣ ਡਈ ਆ। ਤੇ ਗਰਮੀ ਕਰਕੇ ਮੇਰੇ ਵਾਂਗ ਤੁਹਾਡੇ ਵੀ ਕਈ ਕੰਮ ਰੁਕੇ ਹੋਣੇ ਆ, ਜੇਹੜੇ ਆਪਾਂ ਸੋਚਦੇ ਆਂ ਵੀ ਚਲੋ ਗਰਮੀ ਘਟ ਈ ਆ ਤੇ ਫੇਰ ਜਾ ਕੇ ਕਰਦੇ ਆਂ, ਇੱਕ ਅੱਧਾ ਮੀਂਹ ਪੈ ਜੇ ਫੇਰ ਕਰਾਂਗੇ। ਇਹਨਾਂ ਚੋਂ ਕਈ ਕੰਮ ਏਦਾਂ ਦੇ ਆ ਜੇਹੜੇ ਸਰਦੀਆਂ ਦੇ ਰੁਕੇ ਪਏ ਆ। ਬੰਦਾ ਸੋਚਦਾ ਚਲੋ ਠੰਡ ਘਟਦੀ ਫੇਰ ਕਰਦੇ ਆਂ, ਦਿਨ ਖੁੱਲ੍ਹ ਕੇ ਲੱਗ ਜੇ ਫੇਰ ਕਰਦੇ ਆਂ। ਹੁਣ ਗਾਂਹ ਬਰਸਾਤਾਂ ਸ਼ੁਰੂ ਹੋ ਜਾਣੀਆਂ ਵਾ, ਉਹ ਕੰਮ ਫੇਰ ਰਹਿ ਜਾਣੇ ਆ। ਏਦਾਂ ਈ ਕਰਦੇ ਕਰਦੇ ਸਾਲ ਫੇਰ ਲੰਘ ਜਾਣਾ ਵਾ। ਜ਼ਰੂਰੀ ਕੰਮ ਤਾਂ ਦੋਸਤੋ ਕਰਨੇ ਈ ਪੈਣੇ ਨੇ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਜੇ ਤੁਹਾਨੂੰ ਗਰਮੀ 'ਚ ਬਾਹਰ ਕਿਤੇ ਕੰਮ ਜਾਣਾ ਪੈ ਜੇ ਤੇ ਤੁਸੀਂ ਗਰਮੀ ਤੋਂ ਬਚਣਾ ਕਿਵੇਂ ਆ, ਉਹਦੇ ਬਾਰੇ ਦੋ ਚਾਰ ਸਲਾਹਾਂ ਤੁਹਾਨੂੰ ਦੇਣੀਆਂ ਨੇ, ਕਿਉਂਕਿ ਮੇਰੀ ਮਜ਼ਬੂਰੀ ਆ। ਤੁਹਾਨੂੰ ਪਤਾ ਮੇਰੇ 'ਚ ਸੇਵਾ ਭਾਵਨਾ ਬਹੁਤ ਆ, ਮੈਨੂੰ ਹੁੰਦਾ ਮੈਂ ਚੰਗੀਆਂ ਚੰਗੀਆਂ ਸਲਾਹਾਂ ਤੁਹਾਨੂੰ ਦਿੰਦਾ ਰਹਾਂ। ਸੋ ਦੋਸਤੋ, ਗਰਮੀ 'ਚ ਤੁਸੀਂ ਪੀਣ ਵਾਲੀਆਂ ਠੰਡੀਆਂ ਚੀਜ਼ਾਂ ਤੇ ਜ਼ਿਆਦਾ ਜ਼ੋਰ ਦੇਣਾ, ਪਾਣੀ ਵੱਧ ਤੋਂ ਵੱਧ ਪੀਣਾ ਵਾ। ਉਸ ਤੋਂ ਇਲਾਵਾ ਲੱਸੀ, ਸ਼ਰਬਤ, ਸ਼ਿਕੰਜਵੀ, ਨਿੰਬੂ ਪਾਣੀ, ਗੰਨੇ ਦਾ ਰਸ, ਫਰੂਟ ਜੂਸ, ਇਹ ਤੇ ਜ਼ਿਆਦਾ ਜ਼ੋਰ ਦੇਣਾ ਵਾ। ਰੋਟੀ ਭਾਵੇਂ ਘੱਟ ਖਾ ਲਓ, ਪਰ ਪੀਣ ਵਾਲੀਆਂ ਚੀਜ਼ਾਂ ਤੇ ਜ਼ਿਆਦਾ ਜ਼ੋਰ ਦੇਣਾ ਵਾ। ਵੱਧ ਤੋਂ ਵੱਧ ਠੰਡੀਆਂ ਚੀਜ਼ਾਂ ਜ਼ਿਆਦਾ ਪੀਣੀਆਂ ਵਾ। ਜਦੋਂ ਵੀ ਘਰੋਂ ਬਾਹਰ ਜਾਣਾ ਵਾ, ਪਾਣੀ ਪੀ ਕੇ ਜਾਣਾ ਵਾ। ਮਤਲਬ ਪੀਣ ਵਾਲੀਆਂ ਠੰਡੀਆਂ ਚੀਜ਼ਾਂ ਤੇ ਜ਼ਿਆਦਾ ਜ਼ੋਰ ਦੇਣਾ ਵਾ। ਇਹ ਗੱਲ ਤੁਸੀਂ ਨੋਟ ਕਰ ਲਓ ਮੇਰੀ। ਤੁਸੀਂ ਇਹ ਨਾ ਦੇਖੋ, ਇਹ ਮੈਂ ਮਜਬੂਰੀ ਨੂੰ ਪੀਂਦਾ ਪਿਆ ਵਾਂ, ਇਹ ਮੈਂ ਤੁਹਾਡੇ ਲਈ ਪੀ ਰਿਹਾ ਵਾਂ। ਇਹ ਮੈਂ ਨਾ ਪੀਵਾਂ ਤੇ ਮੈਂ ਤੁਹਾਨੂੰ ਵਧੀਆ ਵਧੀਆ ਸਲਾਹਾਂ ਨਹੀਂ ਦੇ ਸਕਦਾ। ਇਹਦੇ ਬਿਨਾਂ ਮੇਰਾ ਦਿਮਾਗ ਨਹੀਂ ਕੰਮ ਕਰਨਾ, ਇਹਦੇ ਬਿਨਾਂ ਤਾਂ ਸਾਡੀਆਂ ਅੱਖਾਂ ਨਹੀਂ ਖੁੱਲ੍ਹਦੀਆਂ। ਨਾਲੇ ਜੋ ਮੈਂ ਕਹਿਣਾ ਨਾ, ਉਹਦੇ ਵੱਲ ਧਿਆਨ ਦਿਆ ਕਰੋ, ਜੋ ਮੈਂ ਕਰਦਾ ਵਾਂ ਤੁਸੀਂ ਉਹ ਨਾ ਵੇਖਿਆ ਕਰੋ। ਇਹ ਮੇਰੀ ਮਜਬੂਰੀ ਆ, ਬੰਦੇ ਦੀਆਂ 100 ਮਜਬੂਰੀਆਂ ਹੁੰਦੀਆਂ।
ਵਾਹ ਚਾਚਾ, ਜਨਰੇਟਰ ਲਵਾ ਲਿਆ।
ਆਹੋ ਭਤੀਜ, ਲਵਾਉਣਾ ਪੈਣਾ ਸੀ ਯਾਰ।
ਚੱਲ ਵਧੀਆ ਕੀਤਾ। ਇਹ ਚੱਲਦਾ ਕਾਹਦੇ ਨਾਲ ਆ?
ਇਹ ਭਤੀਜ ਬਿਜਲੀ ਨਾਲ ਚੱਲਦਾ।
ਓ ਮੇਰਾ ਮਤਲਬ ਪੈਟਰੋਲ ਨਾਲ ਚੱਲਦਾ ਕਿ ਡੀਜ਼ਲ ਨਾਲ?
ਓ ਭਤੀਜ, ਜਨਰੇਟਰ ਡੀਜ਼ਲ ਨਾਲ ਈ ਚੱਲਦੇ ਹੁੰਦੇ ਸਾਰੇ।
ਓ ਅੱਛਾ ਅੱਛਾ, ਤੇ ਇਹਨੂੰ ਚਲਾਉਂਦੇ ਕਦੋਂ ਹੁੰਦੇ?
ਭਤੀਜ, ਤੈਨੂੰ ਤੇ ਮੇਰਾ ਪਤਾ ਈ ਆ, ਮੈਂ ਬੜੀ ਦੂਰ ਦੀ ਸੋਚਦਾ ਹੁੰਨਾ। ਪਹਿਲਾਂ ਤਾਂ ਇਹਨੂੰ ਉਦੋਂ ਚਲਾਉਂਦੇ ਸੀਗੇ ਜਦੋਂ 600 ਯੂਨਿਟ ਪੂਰਾ ਹੋਣ ਵਾਲਾ ਹੁੰਦਾ ਸੀਗਾ।
ਅੱਛਾ, ਤੇ ਹੁਣ ਕਦੋਂ ਚਲਾਉਂਦੇ ਫੇਰ?
ਹੁਣ ਤੇ ਕੁੜੀ ਹਵਾ ਸਾਰਾ ਦਿਨ ਈ ਚੱਲਦਾ ਰਹਿੰਦਾ ਯਾਰ, ਸਾਹ ਈ ਨਹੀਂ ਆਉਂਦਾ ਵਿਚਾਰੇ ਨੂੰ।
ਚਾਚਾ, ਫੇਰ ਤਾਂ ਤੂੰ ਸਾਰਾ ਦਿਨ ਤੇਲ ਪਵਾਉਣ 'ਚ ਈ ਰਹਿੰਦਾ ਹੋਣਾ। ਆਹ ਨਿੱਕੀ ਜਿਹੀ ਤੇ ਟੈਂਕੀ ਇਹਦੀ, ਝੱਟ ਈ ਖਾਲੀ ਹੋ ਜਾਂਦੀ ਹੋਣੀ ਆ।
ਨਾ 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 ਭਤੀਜ, ਮੈਂ ਤੈਨੂੰ ਦੱਸਿਆ ਨਾ, ਮੈਂ ਬੜੀ ਦੂਰ ਦੀ ਸੋਚਦਾ ਨਾ। ਮੈਨੂੰ ਪਤਾ ਸੀ ਟੈਂਕੀ ਇਹਦੀ ਨਿੱਕੀ ਜਿਹੀ ਆ, ਤਾਂ ਈ ਤੇ 1000 ਲੀਟਰ ਦੀ ਵੱਖਰੀ ਟੈਂਕੀ ਰਖਾਈ ਆ। ਕਿਹੜਾ ਘੜੀ ਮੁੜੀ ਤੇਲ ਪਵਾਈ ਜਾਏ। ਓ ਅੱਜ ਕੱਲ੍ਹ ਇਹੋ ਜੁਗਾੜ ਕਾਮਯਾਬ ਆ।